ਕਿਸਾਨ ਜਥੇਬੰਦੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸਦੇ ਕਿ ਕਿਸਾਨਾਂ ਨੇ ਅੱਜ ਮਤੇ ਪਾਸ ਕੀਤੇ ਤੇ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਨੇ ਬੜੀ ਭਾਰੀ ਮਾਰ ਝੱਲੀ ਹੈ ਹੜ੍ਹਾਂ ਦੀ ਤੇ ਉੱਥੇ ਫਸਲਾਂ ਵੀ ਖਰਾਬ ਹੋਈਆਂ, ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਮੁਆਵਜ਼ਾ ਦੇਵੇ ਤੇ ਉੱਥੇ ਹੀ ਦੂਜੇ ਪਾਸੇ ਕਰਜ਼ਾ ਮਾਫ ਦੀ ਅਪੀਲ ਕੀਤੀ ਜਾ ਰਹੀ। ਹੋਰ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ ਦੇ ਪਿੰਡ ਪੀਰੇ ਕੇ ਵੈਸੇ ਖੜੇ ਆ।
ਪੀਰੇ ਤੋਂ ਤਾੜ ਜੀ।
ਪੀਰੇ ਕੇ ਤਾੜ ਤੇ ਨਾਲ ਖਾਨੇ ਕੇ।
ਹਾਂਜੀ ਹਾਂਜੀ।
ਇਹ ਦੋ ਪਿੰਡਾਂ ਦੇ ਇੱਥੇ ਕਿਸਾਨ ਆਗੂ ਆਏ ਆ। ਕੱਲ ਖਾਨੇ ਕੇ ਵੱਖਰੀ ਮੀਟਿੰਗ ਲੱਗੇਗੀ। ਇਹਨਾਂ ਨੇ ਮਤੇ ਪਾਸ ਕੀਤੇ ਆ।
ਪੰਜ ਪੰਜ ਮਤੇ ਹੋ ਗਏ।
ਇਹਨਾਂ ਨੇ ਮਤੇ ਪਾਸ ਕੀਤੇ ਆ ਕਿ ਇੱਕ ਤੇ ਕਰਜ਼ੇ ਦੀ ਗੱਲ ਕੀਤੀ ਆ ਵੀ ਕਰਜ਼ਾ ਜਿਹੜਾ ਵੀ ਕਿਸਾਨਾਂ ਤੇ, ਜਿਹੜਾ ਨਹੀਂ ਕਰਜ਼ਾ ਦੇਣਾ ਚਾਹੁੰਦਾ, ਉਹ ਮੈਦਾਨ 'ਚ ਆ ਜੇ ਬੀਬੀਆਂ ਬੱਚਿਆਂ ਸਮੇਤ, ਨਾ ਕਰਜ਼ਾ ਗਰਾਉਣ ਦੇਗਾ, ਨਾ ਕੁਰਕੀ ਹੋਣ, ਨਾ ਗ੍ਰਿਫਤਾਰੀ ਹੋਣ ਦਿਆਂਗੇ, ਲੜਾਈ ਦੇ ਮੈਦਾਨ 'ਚ ਆ ਜੇ। ਬਾਕੀ ਸਰਕਾਰ ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੇ। ਜਿੰਨੇ ਹੜ੍ਹ ਪੀੜਤ ਆ, ਜਿਹੜੀ ਜਿੰਮੀ 5 ਲੱਖ ਏਕੜ ਫਸਲ ਮਰ ਗਈ ਆ ਪੰਜਾਬ 'ਚ, ਉਹਦਾ 70,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਵੇ ਤੇ ਸਾਰੇ ਹੀ 4.5 ਲੱਖ ਪਰਿਵਾਰ ਆ ਜਿਹੜੇ, ਉਹਨਾਂ ਦਾ ਸਾਰਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਸਾਰਾ ਖਤਮ ਕੀਤਾ ਜਾਵੇ। ਕਰਜ਼ੇ ਕਾਰਨ ਨਾ ਕਿਸੇ ਦੀ ਕੁਰਕੀ, ਨਾ ਗ੍ਰਿਫਤਾਰੀ, ਨਾ ਕਰਜ਼ਾ ਕਰਾਉਣ ਦਿਆਂਗੇ। ਪਰਾਲੀ ਜਿਹੜੀ ਆ, ਸਰਕਾਰ ਇਹਦੀ ਜ਼ਿੰਮੇਵਾਰ ਹੈ, ਕਿਸਾਨਾਂ ਨੂੰ ਦੇ ਨਹੀਂ ਰਹੀ ਕੁਛ, ਨਾ ਸੰਦ ਦੇ ਰਹੀ ਆ, ਨਾ ਕੋਈ ਮੁਆਵਜ਼ਾ ਦੇ ਰਹੀ ਆ। ਕੋਈ 7000 ਰੁਪਇਆ ਪ੍ਰਤੀ ਏਕੜ ਅਸੀਂ ਮੰਗ ਰਹੇ ਆ। ਤੇ ਪ੍ਰਦੂਸ਼ਣ ਫੈਕਟਰੀਆਂ ਵਾਲੇ ਮਚਾ ਰਹੇ ਆ, ਧੂੰਆਂ ਕੱਢ ਰਹੇ ਆ, ਪਾਣੀ ਧਰਤੀ ਹੇਠਲਾ ਖਰਾਬ ਕਰਤਾ, ਧਰਤੀ ਦੇ ਉੱਪਰਲਾ ਖਰਾਬ ਕਰਤਾ ਸਾਰਾ। ਉਹਨਾਂ ਵਾਸਤੇ ਜਿਹੜੀ 6 ਸਾਲ ਦੀ ਸਜ਼ਾ, ਉਹ ਵੀ ਖਤਮ ਕਰਤੀ ਹੈ ਭਗਵੰਤ ਮਾਨ ਨੇ ਤੇ ਮੋਦੀ ਸਰਕਾਰ ਨੇ। ਇੱਧਰ ਸਾਡੇ ਦੁਆਲੇ ਇਹਨਾਂ ਨੇ ਡਾਂਗ ਫੜੀ ਹੋਈ ਆ। ਇਸ ਕਰਕੇ ਇਹ ਕਿਸਾਨਾਂ ਦੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣੀ। ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ, ਅੰਨਦਾਤੇ ਜੀਵਨ ਦਾਤੇ ਆ ਇਹ। ਇਹਨਾਂ ਕਿਉਂਕਿ ਅਗਾੜੀ ਕਣਕ ਬੀਜਣੀ ਆ ਇਹਨਾਂ ਨੇ, ਆਹ ਅਗਾੜੀ ਆਲੂ ਬੀਜਣੇ, ਕਿਸੇ ਨੇ ਮਟਰ ਬੀਜਣੇ, ਕਿਸੇ ਨੇ ਕੁਛ ਕਰਨਾ ਵਾ, ਇਹਨਾਂ ਕੋਲ ਟਾਈਮ ਨਹੀਂ ਹੈਗਾ। 2.5 ਕਰੋੜ ਟਨ ਪਰਾਲੀ ਪੰਜਾਬ 'ਚ ਪੈਦਾ ਹੋਣੀ, ਕਿੱਥੇ ਖੜਨੇ? ਇਸ ਕਰਕੇ ਸਰਕਾਰ ਜਿਹੜੀ ਆ ਜਾਂ ਤੇ ਮੁਆਵਜ਼ਾ ਦੇਵੇ, ਸੰਦ ਦੇਵੇ, ਐਨਜੀਟੀ ਦੇ ਜਿਹੜੀਆਂ ਹਦਾਇਤਾਂ ਵਾ, ਨਹੀਂ ਤੇ ਅੱਗ ਲਾਉਣਾ ਇਹਨਾਂ ਦੀ ਮਜਬੂਰੀ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹਨਾਂ ਦੇ ਨਾਲ ਖੜੀ ਆ। ਕਿਸੇ ਤੇ ਵੀ ਅੱਗ ਲਾਉਣ ਵਾਲੇ ਕਿਸੇ ਕਿਸਾਨ ਦੇ ਉੱਤੇ ਨਾ ਪਰਚਾ ਹੋਣ ਦਿਆਂਗੇ, ਨਾ ਰੈੱਡ ਐਂਟਰੀ ਹੋਣ ਦਿਆਂਗੇ, ਨਾ ਜੁਰਮਾਨਾ ਹੋਣ ਦਿਆਂਗੇ ਤੇ ਨਾ ਗ੍ਰਿਫਤਾਰ ਹੋਣ ਦਿਆਂਗੇ। ਉਲਟਾ ਰੈੱਡ ਐਂਟਰੀ ਇਹਨਾਂ ਦੇ ਕਰਾਂਗੇ। ਸਾਡੇ ਪਿੰਡਾਂ 'ਚ ਵੜ ਕੇ ਵਿਖਾਉਣ ਭਲਾ ਕੋਈ ਅਫਸਰ ਜਾਂ ਕੋਈ ਮੁਲਾਜ਼ਮ ਜਾਂ ਕੋਈ ਐਮਐਲਏ, ਵੜ ਕੇ ਵਿਖਾਉਣ ਭਲਾ ਇਹ, ਜਾਂ ਕੋਈ ਮੰਤਰੀ। ਇਹ ਇਹਨਾਂ ਨੇ ਫੈਸਲਾ ਕਰ ਲਿਆ। ਇਸ ਦੇ ਨਾਲ ਆਪਣਾ ਮੀਟਰ ਜਿਹੜੇ ਉਹ ਸਾਰੇ ਪੁੱਟ ਕੇ ਸੁੱਟਣੇ ਆ, ਜਿੰਨੇ ਚਿੱਪ ਵਾਲੇ ਆ, ਤੇ ਗਾਂਹ ਕੋਈ ਲੱਗਣ ਨਹੀਂ ਦੇਣਾ, ਉਹ ਵੀ ਫੈਸਲਾ ਇਹਨਾਂ ਨੇ ਕਰ ਲਿਆ। ਬੱਤੀ ਸਾਰਿਆਂ ਦੀ ਚੱਲੂਗੀ, ਐਵਰੇਜ ਬਿੱਲ ਕਿਸੇ ਦਾ ਜਿਹੜਾ ਵਾ ਕੋਈ ਦੇਣਾ ਦੂਣਾ ਨਹੀਂ ਆਪਾਂ ਹੈਗਾ। ਇਸ ਦੇ ਨਾਲ ਆਪਣੇ ਜਿਹੜੇ ਹੈਗੇ ਆ ਭ੍ਰਿਸ਼ਟਾਚਾਰ ਜਿਹੜਾ ਕੋਈ ਸਹਿਣਾ ਨਹੀਂਗਾ।
ਤੇ 6 ਤਰੀਕ ਨੂੰ ਪੁਤਲਾ ਫੂਕਣ ਦਾ ਨਾ ਫੈਸਲਾ ਕਰ ਲਿਆ। ਜਲਾਲਾਬਾਦ ਦੇ ਪੁਤਲਾ ਫੂਕਣਗੇ ਪੂਰਾ ਜ਼ੋਨ ਵੱਲੋਂ, ਤੇ ਉਹਦੇ 'ਚ ਪਰਾਲੀ ਵਾਲਾ ਮੁੱਦਾ, ਜਿਹੜੇ ਹੜ੍ਹ ਪੀੜਤ ਆ ਉਹਨਾਂ ਵਾਲਾ ਮੁੱਦਾ ਜਿਹੜਾ ਸਾਰਾ ਉੱਥੇ ਉਠਾਉਣਗੇ। ਤੇ ਚੜ੍ਹਦੀ ਕਲਾ ਨਾਲ ਇਸ ਇਲਾਕੇ ਦੇ ਵਿੱਚ ਜਿਹੜੀ ਜਲਾਲਾਬਾਦ ਦੇ ਨਾਲ ਲੱਗਦਾ ਹੈ ਪੀਰੇ ਕੇ ਹੱਥ, ਇੱਥੋਂ ਬਾਰਡਰ ਸਾਰਾ 2 ਕਿਲੋਮੀਟਰ ਜਾਂ 3 ਕਿਲੋਮੀਟਰ, ਇੱਥੇ ਪੂਰੀ ਤਰ੍ਹਾਂ ਇਹ ਜਿਹੜਾ ਵਾ ਆਪਣਾ ਇਹ ਲਹਿਰ ਚਲਾ ਕੇ ਸਾਰੇ ਇਲਾਕੇ ਨੂੰ ਜਥੇਬੰਦ ਕਰਨਗੇ ਤੇ ਪਿੰਡਾਂ 'ਚ ਇੱਕ ਆਪਣੀ ਤਾਕਤ ਬਣਾਉਣਗੇ ਕਿਸਾਨਾਂ, ਮਜ਼ਦੂਰਾਂ, ਨੌਜਵਾਨ ਬੀਬੀਆਂ ਦੀ, ਤੇ ਮੈਂਬਰਸ਼ਿਪ ਕਰਨਗੇ ਸਾਰੇ ਪਿੰਡ ਦੀ। ਉਹਦੇ 'ਚ ਮੁੜ ਕੇ ਭੈਣਾਂ ਦਾ, ਬੀਬੀਆਂ, ਨੌਜਵਾਨਾਂ ਦੀਆਂ ਸਾਰੀਆਂ ਕਮੇਟੀਆਂ ਬਣਾਵਾਂਗੇ ਤੇ ਪਿੰਡ 'ਚ ਇੱਕ ਤਾਕਤ ਖੜੀ ਕਰਾਂਗੇ।